ਬਾਬਾ ਜੀ ਰਵੇਲ ਸਿੰਘ ਵੱਲੋਂ ਪੰਜਾਬ ਪ੍ਰਧਾਨ।
ਹਾਂਜੀ।
ਸਿਮਰਨ ਭੈਣ ਨੇ ਜੋ ਵੀ ਨੀਰੂ ਬਾਜਵਾ ਤੇ ਪਰਚਾ ਕਰਵਾਇਆ ਜੇ, ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਜਿੱਥੇ ਸਾਨੂੰ ਕਹਿਣਗੇ, ਬੁਲਾਣਗੇ, ਅਸੀਂ ਉਹਨਾਂ ਦੇ ਹੱਕ ਵਿੱਚ ਨਾਲ ਬਰਾਬਰ ਖੜੇ ਹਾਂ। ਇਹਨਾਂ ਨੂੰ ਜਿੱਥੇ ਸਾਡੀ ਲੋੜ ਆ, ਅਸੀਂ ਉੱਥੇ ਇਹਨਾਂ ਦੇ ਇੱਕ ਫੋਨ ਤੇ ਪਹੁੰਚਾਂਗੇ ਤੇ ਇਹਨਾਂ ਦਾ ਹਰ ਜਗ੍ਹਾ ਸਾਥ ਦੇਵਾਂਗੇ।
ਹੁਣ ਕਿੰਨੀ ਤਰੀਕ ਦੀ ਬੰਦ ਦੀ ਕਾਲ ਦਿੱਤੀ ਗਈ ਤੁਹਾਡੇ ਵੱਲੋਂ?
ਉੱਨੀ ਤਰੀਕ ਜੀ। ਵਾਲਮੀਕ ਜੀ।
ਹਾਂਜੀ।
ਜੈ ਭੀਮ, ਜੈ ਭਾਰਤ। ਜੋ ਸਿਮਰਨ ਨੇ ਨੀਰੂ ਬਾਜਵਾ 'ਤੇ ਪਰਚਾ ਕਰਾਇਆ, ਮੈਂ ਉਹਨਾਂ ਦੇ ਨਾਲ ਹਾਂ ਅਤੇ ਮੈਂ ਇਹੋ ਸਰਕਾਰ ਨੂੰ ਕਹਿਣਾ ਚਾਹੁੰਦੀ ਹਾਂ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਨੀਰੂ ਬਾਜਵਾ ਨੂੰ। ਜੈ।
ਕਿਉਂ ਨਹੀਂ ਇਹਦੀ ਗ੍ਰਿਫਤਾਰੀ ਕੀਤੀ ਜਾ ਰਹੀ?
ਇਹੋ ਪੈਸੇ ਖਾਧੇ ਹੋਏ ਨੇ।
ਤਾਂ ਕਰਕੇ ਤੁਹਾਡੇ ਵੱਲੋਂ ਕੀਤੀ
ਹਾਂਜੀ ਹਾਂਜੀ।
ਹਾਂਜੀ, ਜੈ ਵਾਲਮੀਕੀ ਜੀ, ਜੈ ਗੁਰੂ ਗਿਆਨਨਾਥ ਜੀ। ਅੱਜ ਵਾਲਮੀਕੀ ਮੰਦਰ
ਅਜੀਤ ਨਗਰ।
ਅਜੀਤ ਨਗਰ ਵਿਖੇ ਇੱਕ ਵਿਸ਼ੇਸ਼ ਬੈਠਕ ਜਿਹੜੀ ਆ ਉਹ ਪੰਜਾਬ ਦੇ ਵਿੱਚ ਸਾਰੀਆਂ ਜਥੇਬੰਦੀਆਂ ਦੀ ਬੁਲਾਈ ਗਈ ਆ ਅਤੇ ਜ਼ਿਲ੍ਹਾ ਅੰਮ੍ਰਿਤਸਰ ਦੇ ਸਮੁੱਚੇ ਅਧਿਕਾਰੀ ਸਾਹਿਬਾਨ ਜਿਹੜੇ ਆ, ਵੱਖ-ਵੱਖ ਜਥੇਬੰਦੀਆਂ ਦੇ ਅਹੁਦੇਦਾਰ ਸਾਹਿਬਾਨ ਅਤੇ ਸੰਤ ਸਮਾਜ ਜਿਹੜਾ ਆ ਉਹ ਇੱਥੇ ਪਹੁੰਚਿਆ। ਸੋ ਇਹ ਬੜੀ ਦੁੱਖ ਵਾਲੀ ਗੱਲ ਆ ਕਿ ਸਾਡਾ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਹੈ, ਉਹਨਾਂ ਵੱਲੋਂ ਜਿਹੜੀ ਨੀਰੂ ਬਾਜਵਾ ਦੇ ਅਗੇਂਸਟ ਜਿਹੜੇ ਸਾਡੀ ਭੈਣ ਨੇ ਐਫ ਆਈ ਆਰ ਦਰਜ ਕਰਾਈ ਆ, ਉਹਦੇ ਉੱਤੇ ਅਜੇ ਤੱਕ ਕੋਈ ਉਹਦੀ ਅਰੈਸਟ ਨਹੀਂ ਪਾਈ ਗਈ ਅਤੇ ਕੋਈ ਵੀ ਤਰ੍ਹਾਂ ਦਾ ਕੋਈ ਐਕਸ਼ਨ ਜਿਹੜਾ ਆ ਪੁਲਿਸ ਨੇ ਨਹੀਂ ਲਿਆ ਗਿਆ। ਉਹਦੇ ਵਿੱਚ ਸਾਡੀ ਜਿਹੜੀ ਆ ਬਹੁਤ ਆਸਥਾ, ਸਾਡੀ ਭਾਵਨਾ ਨੂੰ ਜਿਹੜੀ ਉਹ ਠੇਸ ਪਹੁੰਚਾਈ ਗਈ ਸੀਗੀ ਉਸ ਵੀਡੀਓ ਦੇ ਵਿੱਚ। ਸਾਡੀਆਂ ਧੀਆਂ ਨੂੰ ਯਾਨੀ ਕਿ ਬੜੇ ਇਤਰਾਜ਼ਯੋਗ ਜਿਹੜੀ ਆ ਪੂਰੀ ਨਾਰੀ ਜਾਤੀ ਨੂੰ ਜਿਹੜਾ ਬੋਲਿਆ ਗਿਆ। ਇਸ ਕਰਕੇ ਜਿਹੜਾ ਆ ਇੱਕ ਵਿਸ਼ੇਸ਼ ਬੈਠਕ ਜਿਹੜੀ ਆ ਉਹ ਬੁਲਾਈ ਗਈ ਆ, ਕਿਉਂਕਿ ਪਿੱਛੇ ਜੇ ਸਾਡੇ ਸਮਾਜ ਦੇ ਆਗੂ ਸਾਹਿਬਾਨਾਂ ਨੇ ਅੰਮ੍ਰਿਤਸਰ ਭੰਡਾਰੀ ਪੁਲ 'ਤੇ ਇੱਕ ਪ੍ਰਦਰਸ਼ਨ ਕਰਕੇ ਆਪਣੇ ਹੱਕ ਦੀ ਆਵਾਜ਼ ਬੁਲੰਦ ਕੀਤੀ ਸੀਗੀ, ਨੀਰੂ ਬਾਜਵਾ ਨੂੰ ਅਰੈਸਟ ਕਰੋ, ਪਰ ਪ੍ਰਸ਼ਾਸਨ ਵੱਲੋਂ ਗੋਂਗਲੂਆਂ ਤੋਂ ਮਿੱਟੀ ਝਾੜਨ ਦੀ ਕੋਸ਼ਿਸ਼ ਕੀਤੀ ਗਈ ਸੀ। ਅਸੀਂ ਸਾਰੇ ਸਮਾਜ ਨੇ ਇੱਕ ਨਿਰਣੇ ਕੀਤਾ ਕਿ ਉੱਨੀ ਤਰੀਕ ਨੂੰ ਜ਼ਿਲ੍ਹਾ ਅੰਮ੍ਰਿਤਸਰ ਨੂੰ ਮੁਕੰਮਲ ਤੌਰ 'ਤੇ ਬੰਦ ਕਰਕੇ ਆਪਣਾ ਰੋਸ ਜਿਹੜਾ ਆ ਉਹ ਪੂਰੇ ਸਮਾਜ ਵਿੱਚ ਜ਼ਾਹਿਰ ਕੀਤਾ ਜਾਏਗਾ ਅਤੇ ਜਿੰਨਾ ਤੱਕ ਨੀਰੂ ਬਾਜਵਾ ਅਤੇ ਉਹ ਜਿਹੜੇ ਡਾਇਰੈਕਟਰ ਅਤੇ ਪੂਰੀ ਜਿਹੜੇ ਪ੍ਰੋਡਿਊਸਰ ਵਗੈਰਾ ਉਹਨਾਂ ਨੂੰ ਫੜ ਕੇ ਅੰਦਰ ਨਹੀਂ ਦਿੱਤਾ ਜਾਂਦਾ, ਉਹਨਾਂ ਤੱਕ ਸਮਾਜ ਜਿਹੜਾ ਆ ਉਹ ਸੜਕਾਂ 'ਤੇ ਹੀ ਰਹੇਗਾ ਅਤੇ ਧਰਨਾ ਪ੍ਰਦਰਸ਼ਨ ਜਿਹੜਾ ਉਹ ਕਰਦਾ ਰਹੇਗਾ। ਜੈ ਵਾਲਮੀਕੀ, ਜੈ ਗੁਰੂ ਗਿਆਨ।
ਕੀਤੀ ਜਾਂਦੀ।
ਪੁਲਿਸ ਵੇਖੋ ਕਾਰਵਾਈ ਇਸ ਕਰਕੇ ਨਹੀਂ ਕੀਤੀ ਜਾ ਰਹੀ, ਸਾਨੂੰ ਪਤਾ ਹੈ ਕਿ ਉਹ ਜਿਹੜੇ ਲੋਕ ਨੇ ਉਹ ਧਨਾੜ ਲੋਕ ਆ, ਪੈਸਾ ਉਹਨਾਂ ਕੋਲ ਵਾਧੂ ਹੈਗਾ ਅਤੇ ਉਹ ਜਿਹੜਾ ਇੱਦਾਂ ਦੇ ਵਰਡ ਆਮ ਹੀ ਬੋਲ ਦਿੰਦੇ ਆ ਅਤੇ ਉਹ ਸਮਝਦੇ ਆ ਕਿ ਇਹ ਬੋਲ ਕੇ ਅਸੀਂ ਬਚ ਜਾਵਾਂਗੇ। ਪਰ ਮੈਂ ਦੱਸਣਾ ਚਾਹੁੰਦਾ ਕਿ ਇੱਥੇ ਜਿਹੜਾ ਹੁਣ ਇਹ ਵਾਲਮੀਕੀ ਸਮਾਜ ਨਾਲ ਹੈ ਗੱਲ, ਅਸੀਂ ਜਿਹੜਾ ਆ ਬਰਦਾਸ਼ਤ ਨਹੀਂ ਕਰਨਾ। ਪ੍ਰਸ਼ਾਸਨ ਇਹਨੂੰ ਸੰਜੀਦਗੀ ਨਾਲ ਨਹੀਂ ਲੈ ਰਿਹਾ, ਪ੍ਰਸ਼ਾਸਨ ਸਮਝਦਾ ਕਿ ਐਵੇਂ ਗੱਲ ਹੈ। ਮੈਂ ਦੱਸਣਾ ਚਾਹੁੰਦਾ ਐਵੇਂ ਗੱਲ ਨਹੀਂ, ਸਾਡੀ ਵੇਖੋ ਧੀਆਂ ਦੀ ਭਾਵਨਾਵਾਂ ਨੂੰ ਜਿਹੜੀ ਆ, ਗਰਿਮਾ ਨੂੰ ਜਿਹੜੀ ਉਹਨਾਂ ਸੱਟ ਮਾਰੀ ਆ। ਇਸ ਕਰਕੇ ਅਸੀਂ ਸਾਰੇ ਦਾ ਸਾਰਾ ਸਮਾਜ ਉੱਨੀ ਤਰੀਕ ਵਾਲੇ ਦਿਨ ਮੁਕੰਮਲ ਤੌਰ 'ਤੇ ਜ਼ਿਲ੍ਹਾ ਅੰਮ੍ਰਿਤਸਰ ਜਿਹੜਾ ਆ ਉਹਨੂੰ ਬੰਦ ਕੀਤਾ ਜਾਊਗਾ ਅਤੇ ਆਪਣਾ ਰੋਸ ਜਿਹੜਾ ਆ ਉਹ ਜ਼ਾਹਰ ਕੀਤਾ ਜਾਊਗਾ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਹਾਜ਼ਰਾ ਹਜ਼ੂਰ ਗੱਦੀ ਦੇ ਬਿਰਾਜਮਾਨ ਸਤਿਗੁਰੂ ਮਲਕੀਤਨਾਥ ਮਹਾਰਾਜ ਕੀ ਜੈ। ਸੋ ਅੱਜ ਦੀ ਜਿਹੜੀ ਮੀਟਿੰਗ ਹੋਈ ਆ ਕਿ ਜਿਹੜਾ ਇੱਕ ਮੁਕੱਦਮਾ ਫਿਲਮ ਐਕਟਰ neeru bajwa ਤੇ ਹੋਇਆ ਸੀ, ਪਰ ਮੁਕੱਦਮਾ ਤਾਂ ਦਰਜ ਹੋ ਗਿਆ, ਪਰ ਉਹਦੀ ਗ੍ਰਿਫਤਾਰੀ ਅਜੇ ਤੱਕ ਨਹੀਂ ਹੋਈ। ਕਾਫੀ ਸਮਾਂ ਲੰਮੇ ਬੀਤਣ ਦੇ ਬਾਅਦ ਜਥੇਬੰਦੀਆਂ ਨੇ ਸਾਰਿਆਂ ਨੇ ਨਿਰਣਾ ਲਿਆ ਕਿ ਜਿਹੜੀ ਸਾਡੀ ਭੈਣ ਸਿਮਰਨ ਨੇ ਮੁਕੱਦਮਾ ਦਰਜ ਕਰਾਇਆ ਸੀ, ਉਹ ਦੋਸ਼ੀ ਨੂੰ ਅਰੈਸਟ ਕਰਾਉਣ ਵਾਸਤੇ ਕੱਲ੍ਹ ਜਿਹੜੀ ਮੀਟਿੰਗ ਰੱਖੀ ਗਈ ਆ ਭਗਵਾਨ ਵਾਲਮੀਕੀ ਆਸ਼ਰਮ। ਮੈਂ ਸਾਰੇ ਵਾਲਮੀਕੀ ਸਮਾਜ ਦੀਆਂ ਜਥੇਬੰਦੀਆਂ ਨੂੰ ਅਪੀਲ ਕਰਦਾ ਹਾਂ ਕਿ ਕੱਲ੍ਹ ਉੱਥੇ ਵਾਲਮੀਕੀ ਆਸ਼ਰਮ ਪਹੁੰਚੋ, ਜਿਹੜੀ ਉੱਥੇ ਮੀਟਿੰਗ ਰੱਖੀ ਗਈ ਆ, ਅਤੇ ਉੱਨੀ ਤਰੀਕ ਨੂੰ ਜਿਹੜਾ ਕਿ ਅੰਮ੍ਰਿਤਸਰ ਬੰਦ ਕੀਤਾ ਜਾਣਾ ਵਾ, ਉਹਦਾ ਸਮ ਉਹਦੇ ਸਮਰਥਨ ਦੇ ਵਿੱਚ ਕੱਲ੍ਹ ਸਾਰੇ ਹੁੰਮ ਹੁਮਾ ਕੇ ਭਗਵਾਨ ਵਾਲਮੀਕੀ ਮਹਾਰਾਜ ਦੇ ਤੀਰਥ 'ਤੇ ਪਹੁੰਚੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਆ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਆ ਔਰ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਦਾ ਸੀਨੀਅਰ ਮੈਂਬਰ ਹੈ। ਸੋ ਆਪ ਜੀ ਵੱਲੋਂ, ਸੰਤਾਂ ਵੱਲੋਂ ਵੀ ਹੁਕਮ ਲੱਗ ਗਿਆ ਵਾ ਔਰ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਵੀ ਕਿ ਜਿਹੜਾ ਉੱਨੀ ਤਰੀਕ ਨੂੰ ਜਿਹੜਾ ਅੰਮ੍ਰਿਤਸਰ ਬੰਦ ਦੀ ਕਾਲ ਆ, ਤੇ ਮੈਂ ਇਸ ਮੀਡੀਆ ਰਾਹੀਂ ਆਪ ਜੀ ਦੇ ਸਾਰੇ ਜਿੰਨੇ ਵੀ ਸਾਡੇ ਜਿਹੜੇ ਵਪਾਰੀ ਲੋਕ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਸ ਸਮੇਂ ਦੇ ਵਿੱਚ ਸਾਡਾ ਸਾਥ ਦੇਣ ਔਰ ਜਿਹੜੀ ਅਸੀਂ ਉੱਨੀ ਤਰੀਕ ਨੂੰ ਜਿਹੜੀ ਬੰਦ ਦੀ ਕਾਲ ਰੱਖੀ ਆ, ਵਾਲਮੀਕੀ ਸਮਾਜ ਵੱਲੋਂ, ਮਜ਼੍ਹਬੀ ਭਾਈਚਾਰੇ ਵੱਲੋਂ ਸਾਡੀ ਜਿਹੜੀ ਕਾਲ ਰੱਖੀ ਗਈ ਆ, ਇਹ 'ਚ ਸਾਡਾ ਸਮਰਥਨ ਕਰਨ ਔਰ ਜਿਹੜੀਆਂ ਜਿਹੜੀਆਂ ਦੁਕਾਨਾਂ ਆਪਣੀਆਂ ਬੰਦ ਰੱਖਣ, ਕਿਉਂ ਅੱਜ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਨੂੰ ਚਾਹੀਦਾ ਸਾਡੇ ਨਾਲ ਖਲੋਣਾ। ਔਰ ਮੈਂ ਅਸੀਂ ਜੇ ਸਾਨੂੰ ਪ੍ਰੋਬਲਮ ਆ ਤਾਂ ਅਸੀਂ ਇਹਨਾਂ ਦੇ ਨਾਲ, ਜੇ ਇਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ, ਅਸੀਂ ਇਹਨਾਂ ਦੇ ਨਾਲ ਵੀ ਖਲੋਨੇ, ਅਤੇ ਅੱਜ ਸਾਨੂੰ ਵੀ ਕੋਈ ਪ੍ਰੋਬਲਮ ਆ ਤਾਂ ਇਹਨਾਂ ਨੂੰ ਚਾਹੀਦਾ ਸਾਡਾ ਸਾਥ ਦੇਣਾ ਅਤੇ ਮੁਕੰਮਲ ਆਪਣਾ ਜਿਹੜਾ ਵਾ ਉੱਨੀ ਤਰੀਕ ਨੂੰ ਇਹ ਦੁਕਾਨਾਂ ਬੰਦ ਰੱਖਣ। ਔਰ ਕੱਲ੍ਹ ਜਿਹੜੀ ਚੌਦਾਂ ਤਰੀਕ ਆ, ਮੈਂ ਪੂਰੇ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਨੂੰ ਔਰ ਬੇਨਤੀ ਕਰਦਾ ਕਿ ਕੱਲ੍ਹ ਇੱਕ ਪਾਵਨ ਵਾਲਮੀਕੀ ਤੀਰਥ ਦੇ ਵਿੱਚ ਜਿਹੜੀ ਮੀਟਿੰਗ ਰੱਖੀ ਜਾ ਰਹੀ ਆ ਅਤੇ ਕੱਲ੍ਹ ਸਮਾਂ ਜਿਹੜਾ ਉਹਦਾ ਗਿਆਰਾਂ ਵਜੇ ਦਾ ਸਮਾਂ ਵਾ, ਅਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਜਿਹੜਾ neeru bajwa ਦੇ ਉੱਤੇ ਜਿਹੜੀ ਸਾਡੀ ਭੈਣ ਸਿਮਰਨ ਦੇ ਜਿਹੜਾ ਪਰਚਾ ਦਰਜ ਕਰਾਇਆ ਵਾ, ਉਹਦੇ 'ਤੇ ਜਿਹੜੀ ਉੱਨੀ ਤਰੀਕ ਦੀ ਜਿਹੜੀ ਬੰਦ ਕਾਲ ਅਸੀਂ ਕਰਨ ਜਾ ਰਹੇ ਹਾਂ, ਉਹਦੇ ਵਾਸਤੇ ਕੱਲ੍ਹ ਚੌਦਾਂ ਤਰੀਕ ਨੂੰ ਮੀਟਿੰਗ ਰੱਖੀ ਗਈ ਹੈ ਪਾਵਨ ਵਾਲਮੀਕੀ ਤੀਰਥ, ਅਤੇ ਸਾਰੇ ਹੀ ਉੱਥੇ ਵੱਧ ਚੜ੍ਹ ਕੇ ਪਹੁੰਚੋ ਔਰ ਇਹਦੀ ਜਿਹੜੀ neeru bajwa ਦੀ ਗ੍ਰਿਫਤਾਰੀ ਪਵਾਈਏ। ਔਰ ਇੰਨੇ ਜੇ ਅੱਜ ਸਾਡੇ ਸਮਾਜ ਨੂੰ, ਜਿਹੜੇ ਦਲਿਤ ਸਮਾਜ ਨੂੰ ਜਿਹੜਾ ਪ੍ਰਸ਼ਾਸਨ ਵੱਲੋਂ ਜਾਂ ਸਰਕਾਰਾਂ ਵੱਲੋਂ ਦਬਾਇਆ ਜਾਂਦਾ ਵਾ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇ ਸਕੀਏ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਹਾਂਜੀ।
ਅੱਜ ਦੀ ਸਰ ਜਿਹੜੀ ਮੀਟਿੰਗ ਰੱਖੀ ਗਈ, ਉਹਦੇ ਬਾਰੇ ਦੱਸੋ।
ਅੱਜ ਜਿਸ ਤਰ੍ਹਾਂ ਕਿ ਸਾਰੇ ਹੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੇ ਤੁਹਾਨੂੰ ਦੱਸ ਹੀ ਦਿੱਤਾ ਆ ਕਿ ਜਿਹੜਾ ਇੱਕ ਅਦਾਕਾਰਾ ਆ punjabi film industry ਦੇ ਵਿੱਚ, ਉਹਦਾ ਨਾਂ ਹੈ ਨੀਰੂ ਬਾਜਵਾ। ਉਸ 'ਤੇ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਪਰਚਾ ਦਰਜ ਕਰਵਾਇਆ ਗਿਆ ਸੀ ਸਮਾਜ ਵੱਲੋਂ, ਕਿਉਂਕਿ ਉਸਨੇ ਇੱਕ ਫਿਲਮ ਬਣਾਈ ਸੀ buhe bariyan, ਜਿਸ ਦੇ ਵਿੱਚ ਸਮਾਜ ਦੀਆਂ ਧੀਆਂ ਭੈਣਾਂ ਬਾਰੇ ਗਲਤ ਦਿਖਾਇਆ ਗਿਆ, ਉਹਨਾਂ ਦਾ ਸਰੀਰਕ ਸ਼ੋਸ਼ਣ ਅਦਰ ਕਮਿਊਨਿਟੀ ਦੀ ਲੋਕਾਂ ਵੱਲੋਂ ਦ ਦਿਖਾਇਆ ਗਿਆ ਸੀ। ਅਤੇ ਇੱਕ ਖਾਸ ਤੌਰ 'ਤੇ ਇੱਕ ਹੋਰ ਗੱਲ ਕਰਾਂਗਾ ਕਿ ਉਹਦੇ ਵਿੱਚ ਜਿਹੜੇ ਸਾਡੇ ਭੈਣ ਫੂਲਨ ਦੇਵੀ ਸੀ, ਉਹਨਾਂ ਦਾ ਨਾਮ ਉਹਨਾਂ ਨੂੰ ਉਹਦੇ ਵਿੱਚ ਡਾਕੂ ਦੇਵੀ ਦੇ ਨਾਂ ਨਾਲ ਦਿਖਾਇਆ ਗਿਆ ਸੀ, ਜਿਸ ਸੰਬੰਧ ਵਿੱਚ ਉਹ ਪਰਚਾ ਦਰਜ ਕਰਾਇਆ ਗਿਆ। ਪਰ ਪੁਲਿਸ ਪ੍ਰਸ਼ਾਸਨ ਦੀ ਏਡੀ ਵੱਡੀ ਅਣਗਹਿਲੀ ਆ ਕਿ ਪੁਲਿਸ ਪ੍ਰਸ਼ਾਸਨ ਨੇ ਹਾਲੇ ਤੱਕ ਵੀ buhe bariyan ਦੇ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਕੀਤੀ। ਅਤੇ ਪਿਛਲੇ ਦੋ ਚਾਰ ਦਿਨ ਪਹਿਲਾਂ ਵੀ ਭੁੱਖ ਹੜਤਾਲ ਰੱਖੀ ਗਈ ਸੀ ਅਤੇ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਹੈ ਕਿ ਤੇਰ੍ਹਾਂ ਤਰੀਕ ਨੂੰ ਉਹਨਾਂ ਨੂੰ ਟਾਈਮ ਬਾਉਂਡ ਕਰ ਦਿੱਤਾ ਗਿਆ ਹੈ, ਨੋਟਿਸ ਫੋਰਟੀ ਵਨ ਏ ਦਾ ਦਿੱਤਾ ਗਿਆ ਆ। ਅਤੇ ਕੱਲ੍ਹ ਜਦੋਂ ਏ ਸੀ ਪੀ ਈਸਟ ਗੁਰਵਿੰਦਰ ਜੀ ਨਾਲ ਗੱਲ ਹੋਈ ਆ, ਜਦੋਂ ਤੁਸੀਂ ਟਾਈਮ ਬਾਉਂਡ ਕਰ ਦਿੱਤਾ ਤਾਂ ਫਿਰ ਤਾਂ ਉਹਨਾਂ ਨੂੰ ਟਾਈਮ ਦੇਣ ਦਾ ਮਤਲਬ ਨਹੀਂ ਬਣਦਾ, ਕਿਉਂਕਿ ਜਦੋਂ ਸਾਡੇ ਸਮਾਜ 'ਤੇ ਪਰਚੇ ਦਰਜ ਹੁੰਦੇ ਨੇ ਤਾਂ ਉਦੋਂ ਔਨ the spot ਹੀ ਗ੍ਰਿਫਤਾਰੀਆਂ ਦੇ ਦਿੱਤੀਆਂ ਜਾਂਦੀਆਂ। ਇਹ ਫਰਕ ਜਿਹੜਾ ਭੇਦਭਾਵ ਹੈ, ਸੰਵਿਧਾਨ ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਦਿੰਦਾ ਹੈ ਅਤੇ ਕਾਨੂੰਨ ਸਭ ਤੋਂ ਉੱਪਰ ਹੈ, ਸੰਵਿਧਾਨ ਸਭ ਤੋਂ ਉੱਪਰ ਆ। ਕੋਈ ਵੀ ਵਰਗ ਦਾ ਵਿਅਕਤੀ ਉੱਚ ਨਹੀਂ ਹੈਗਾ ਆ, ਕਿਉਂਕਿ ਸੰਵਿਧਾਨ ਸਭ ਤੋਂ ਉੱਪਰ ਆ ਅਤੇ ਸੰਵਿਧਾਨ ਸਾਰਿਆਂ 'ਤੇ ਲਾਗੂ ਹੁੰਦਾ ਆ। ਅਤੇ neeru bajwa ਦੀ ਜਿਹੜੀ ਗ੍ਰਿਫਤਾਰੀ ਨਹੀਂ ਕੀਤੀ ਗਈ, ਅਤੇ ਜਿਸ ਤਰ੍ਹਾਂ ਸੰਤ ਨਸ਼ ਨਛੱਤਰ ਨਾਥ ਜੀ, ਰਵੇਲਾ ਜੀ ਅਤੇ ਸਾਰੇ ਧਾਰਮਿਕ ਸਮਝ ਜਥੇਬੰਦੀਆਂ ਦੀ ਮੀਟਿੰਗ ਹੋ ਗਈ ਆ ਕਿ ਜਿਹੜਾ ਉੱਨੀ ਤਰੀਕ ਨੂੰ ਜਿਹੜਾ ਅੰਮ੍ਰਿਤਸਰ ਬੰਦ ਦਾ ਐਲਾਨ ਕੀਤਾ ਗਿਆ ਆ ਇਹਨਾਂ ਵੱਲੋਂ। ਅਤੇ ਅਸੀਂ ਹੱਥ ਜੋੜ ਕੇ ਸਾਰੇ ਸਮਾਜ ਨੂੰ, ਮੂਲ ਨਿਵਾਸੀ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਉਸ ਦਿਨ ਸਾਰੇ ਹੀ ਸਾਡਾ ਸਾਥ ਦੇਣ, ਕਿਉਂਕਿ ਧੀਆਂ ਭੈਣਾਂ ਦਾ ਜਿਹੜਾ ਸਰੀਰ ਸ਼ੋਸ਼ਣ ਦਿਖਾਇਆ ਗਿਆ, ਧੀਆਂ ਦੀ ਕੋਈ ਜਾਤ ਨਹੀਂ ਹੁੰਦੀ, ਅਤੇ ਆਪਾਂ ਉਹਨਾਂ ਦੇ ਉੱਤੇ ਪਰਚਾ ਜਿਹੜਾ ਦਰਜ ਕਰਾਇਆ, ਉਹਨਾਂ ਦੀ ਗ੍ਰਿਫਤਾਰੀ ਕਰਵਾ ਕੇ ਅਤੇ ਇੱਕ ਮਿਸਾਲ ਪੈਦਾ ਕਰੀਏ, ਕਿਉਂਕਿ ਏਡੀ ਵੱਡੀ ਅਦਾਕਾਰਾ ਹੈ, ਉਹ ਆਪਣੇ ਪੈਸੇ ਦੇ ਬਲਬੂਤੇ ਉੱਤੇ ਹਾਲੇ ਵੀ ਬਚਦੀ ਆ ਰਹੀ ਆ, ਅਤੇ ਪਰ ਜਿਹੜੀ ਮੂਲ ਨਿਵਾਸੀ ਕੌਮ ਆ, ਵਾਲਮੀਕੀ ਕੌਮ ਆ, ਉਹ ਸ਼ੇਰਾਂ ਦੀ ਕੌਮ ਆ, ਇਹਨੂੰ ਉਹਦੇ ਜਿਹੜੇ ਧੌਣ 'ਚ ਕਿੱਲਾ ਉਹ ਕੱਢਣਾ ਜਾਣਦੀ ਆ। ਅਤੇ ਕੱਲ੍ਹ ਚੌਦਾਂ ਤਰੀਕ ਨੂੰ ਵਾਲਮੀਕੀ ਪਾਵਨ ਵਾਲਮੀਕੀ ਤੀਰਥ ਜਿਹੜੀ ਮੀਟਿੰਗ ਰੱਖੀ ਗਈ ਆ, ਅਤੇ ਸਾਰੇ ਸਮਾਜ ਨੂੰ ਬੇਨਤੀ ਉੱਥੇ ਧੀਆਂ ਭੈਣਾਂ ਸਾਡੇ ਸਮਾਜ ਦੀਆਂ ਉਹ ਵੀ ਜ਼ਰੂਰ ਪਹੁੰਚਣ। ਜੈ ਭੀਮ, ਜੈ ਸੰਵਿਧਾਨ।
Satish Kumar Jaggu, All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਆ। ਅਤੇ ਜਿਹੜਾ ਨੀ- neeru bajwa ਦੇ ਜਿਹੜਾ ਪਰਚਾ ਆਇਆ ਵਾ, ਉਹਦੀ ਗ੍ਰਿਫਤਾਰੀ ਅਜੇ ਤੱਕ ਨਹੀਂ ਹੋਈ, ਕਿਉਂਕਿ ਬਾਰ-ਬਾਰ ਸਾਡੀ ਭੈਣ ਇਹ ਸੜਕਾਂ 'ਤੇ ਆ ਕੇ ਭੁੱਖ ਹੜਤਾਲ ਰੱਖਦੀ ਆ। ਇਹ ਸਾਡਾ ਨਹੀਂ ਦਿਲ ਕਰਦਾ ਵੀ ਭੁੱਖ ਹੜਤਾਲ ਅਸੀਂ ਰੱਖੀਏ, ਧਰਨੇ ਪ੍ਰਦਰਸ਼ਨ ਕਰੀਏ, ਕਿਉਂਕਿ ਪ੍ਰਸ਼ਾਸਨ ਸਾਡਾ ਕੰਮ ਨਹੀਂ ਕਰਦਾ। ਪ੍ਰਸ਼ਾਸਨ ਐਡਾ ਨਿਕੰਮਾ ਹੋ ਗਿਆ ਵਾ ਕਿ ਉਹ ਸਾਡਾ ਕੰਮ ਨਹੀਂ ਕਰਦਾ। ਜੇ ਕੋਈ ਸਾਡੇ ਸਮਾਜ ਦਾ ਬੰਦਾ ਕੁਝ ਕਹਿ ਦਿੰਦਾ ਤੇ ਔਨ the spot ਪਰਚਾ ਹੋ ਜਾਂਦਾ ਦਰਜ। ਮਤਲਬ ਇਹਨਾਂ ਦੇ ਕਿਉਂ ਨਹੀਂ ਹੁੰਦਾ? ਅਸੀਂ ਵੀ ਚਾਹੁੰਦੇ ਹਾਂ ਵੀ neeru bajwa ਦੀ ਗ੍ਰਿਫਤਾਰੀ ਜਲਦੀ ਤੋਂ ਜਲਦੀ ਹੋਣੀ ਚਾਹੀਦੀ ਆ। ਜੇ neeru bajwa ਦੀ ਗ੍ਰਿਫਤਾਰੀ ਉੱਨੀ ਤਰੀਕ ਇਹ ਜਲਦੀ ਗ੍ਰਿਫਤਾਰ ਨਾ ਹੋਈ ਤੇ ਅਸੀਂ ਉੱਨੀ ਤਰੀਕ ਨੂੰ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਮੁਕੰਮਲ ਤੌਰ 'ਤੇ ਅੰਮ੍ਰਿਤਸਰ ਬੰਦ ਕਰਾਂਗੇ। ਅਤੇ ਔਰ ਸਾਡੀ ਜਿਹੜੀ ਇਹ ਮੀਟਿੰਗ ਆ, ਉਹ ਕੱਲ੍ਹ ਚੌਦਾਂ ਤਰੀਕ ਨੂੰ ਅਰਜੈਂਟ ਮੀਟਿੰਗ ਬੁਲਾ ਲਈ ਗਈ ਆ। ਉਹਦੇ ਵਿੱਚ ਸੰਤ ਸਮਾਜ ਅਤੇ ਹੋਰ ਵੀ ਸਮਾਜ ਦੀਆਂ ਜਥੇਬੰਦੀਆਂ ਸਾਰੀਆਂ ਹਿੱਸਾ ਲੈਣਗੀਆਂ। ਉਹਦੇ ਵਿੱਚ ਜੋ ਵੀ ਸਾਡੇ ਫੈਸਲੇ ਹੋਣਗੇ ਤਿੱਖੇ, ਉਹਦੇ ਵਿੱਚ ਲਏ ਜਾਣਗੇ। ਇੰਨਾ ਕੁਛ ਕਹਿੰਦਾ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਗੁਰਦਿਆਲ ਸਿੰਘ ਕਲਿਆਣ ਹੈ ਜੀ। ਅਸੀਂ ਜੋ ਵੀ ਅੱਜ ਸਮਾਜ ਵੱਲੋਂ ਇੱਥੇ ਭਗਵਾਨ ਬਾਲਮੀਕ ਜੀ ਦੇ ਮੰਦਿਰ ਭੂਸ਼ਣਪੁਰੇ ਵਿਖੇ ਇਕੱਠੇ ਹੋਏ ਹੈਗੇ, ਜੱਗੂ ਪ੍ਰਧਾਨ ਜੀ, ਬਾਬਾ ਨਛੱਤਰਨਾਥ ਜੀ ਅਤੇ ਹੋਰ ਵੀ ਸਮਾਜ ਦੇ ਜਥੇਬੰਦੀਆਂ, ਸਾਰਿਆਂ ਦੇ ਰਹਿਨੁਮਾਈ ਹੇਠ ਜੋ ਅੱਜ ਫੈਸਲਾ ਲਿਆ ਗਿਆ ਵਾ, ਉੱਨੀ ਤਰੀਕ ਨੂੰ ਜ਼ਿਲ੍ਹਾ ਪੰਜਾਬ ਬੰਦ ਦਾ ਸੱਦਾ ਵਾ, ਉਹਦਾ ਪੂਰਾ ਸਹਿਯੋਗ ਕਰਾਂਗੇ। ਜੋ ਸਾਡਾ ਇਲਾਕਾ ਮਕਬੂਲਪੁਰਾ ਸ਼ਹੀਦ ਬਾਬਾ ਸੰਤ ਸਿੰਘ ਨਗਰ ਹੈ, ਇੱਧਰੋਂ ਵੱਧ ਤੋਂ ਵੱਧ ਸੰਗਤਾਂ ਕੱਢਾਂਗੇ ਅਤੇ ਨਾਲ ਜਿਹੜੀ ਕੱਲ੍ਹ ਪਾਵਨ ਬਾਲਮੀਕ ਤੀਰਥ ਵਿਖੇ ਸਮਾਜ ਦੀ ਜੋ ਮੀਟਿੰਗ ਹੈ, ਉਹਦੇ ਵਿੱਚ ਵੱਧ ਚੜ੍ਹ ਕੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਕੱਤਰ ਹੋ, ਆਪਣੇ ਏਕਤੇ ਦਾ ਸਬੂਤ ਦਿਓ ਅਤੇ ਜਿਹੜਾ ਆਉਣ ਵਾਲਾ ਉੱਨੀ ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਵਾ, ਉਹਦਾ ਪੂਰਾ ਸਮਰਥਨ ਕਰੋ ਔਰ ਵੱਧ ਚੜ੍ਹ ਕੇ ਸਮਾਜ ਨੂੰ ਆਪਣੀ ਸਪੋਰਟ ਕਰੋ ਅਤੇ ਹੋਰ ਜਿਹੜੇ ਮਨੂਵਾਦੀ ਸੋਚ ਵਾਲੇ ਉਹਨਾਂ ਨੂੰ ਆਪਣੀ ਤਾਕਤ ਦਾ ਅਹਿਸਾਸ ਕਰਾਓ ਅਤੇ ਰੇਨੂ ਬਾਜਵਾ 'ਤੇ ਜਿਹੜਾ ਪਰਚਾ ਦਰਜ ਕੀਤਾ, ਜਲਦ ਤੋਂ ਜਲਦ ਸਰਕਾਰ ਨੂੰ ਬੇਨਤੀ ਵੀ ਉਹਦੀ ਗ੍ਰਿਫਤਾਰੀ ਕਰੋ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭਾਈ ਰੁਕ ਜਾਓ। ਜੈ ਵਾਲਮੀਕੀ, ਜੈ ਭੀਮ ਜੀ। ਮੈਂ ਰਾਹੁਲ ਮਲਿਕ, ਦਲਿਤ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਧਿਅਕਸ਼ ਤੇ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਦਾ ਸੀਨੀਅਰ ਮੈਂਬਰ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ neeru bajwa ਦੀ ਮੂਵੀ ਨੂੰ ਲੈ ਕੇ ਬੜਾ ਹੀ ਤਿੱਖਾ ਸੰਘਰਸ਼ ਕੀਤਾ ਕਿੰਨੇ ਲੰਬੇ ਸਮੇਂ ਤੋਂ, ਤਿੰਨ ਮਹੀਨੇ ਹੋ ਗਏ, ਚਾਰ ਮਹੀਨੇ ਹੋ ਗਏ ਆ, ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਉਹਦੀ ਗ੍ਰਿਫਤਾਰੀ ਨਹੀਂ ਹੋ ਰਹੀ। ਉੱਥੋਂ ਸਾਰੇ ਹੀ ਅੱਜ ਭੂਸ਼ਣਪੁਰਾ ਮੀਟਿੰਗ ਵਿੱਚ ਫੈਸਲਾ ਹੋਇਆ ਸੰਤ ਸਮਾਜ ਦਾ ਕਿ ਕੱਲ੍ਹ ਜਿਹੜੀ ਜ਼ਿਲ੍ਹਾ ਲੈਵਲ ਦੀ ਵਾਲਮੀਕੀ ਤੀਰਥ 'ਤੇ ਅੰਮ੍ਰਿਤਸਰ 'ਤੇ ਜ਼ਿਲ੍ਹਾ ਲੈਵਲ ਦੀ ਮੀਟਿੰਗ ਕੀਤੀ ਜਾਊਗੀ ਅਤੇ ਉੱਨੀ ਤਰੀਕ ਨੂੰ ਪੰਜਾਬ ਬੰਦ ਜਾਂ ਅੰਮ੍ਰਿਤਸਰ ਬੰਦ ਦੀ ਕੋਲ ਦਿੱਤੀ ਜਾਊਗੀ। ਸਾਰੇ ਹੀ ਵੀਰਾਂ ਨੂੰ ਬੇਨਤੀ ਕਰਦਾ ਵਾਂ ਕਿ ਆਪਣਾ ਆਪਣਾ ਸਮਰਥਨ ਦਿਓ ਅਤੇ ਉਹਨਾਂ ਲੋਕਾਂ ਨੂੰ, ਮਨੂਵਾਦੀ ਸੋਚ ਰੱਖਣ ਵਾਲੇ ਲੋਕਾਂ ਨੂੰ ਨੱਥ ਪਾ ਸਕੀਏ ਅਤੇ ਗ੍ਰਿਫਤਾਰ ਕਰਾ ਸਕੀਏ। ਜੈ ਵਾਲਮੀਕੀ, ਜੈ ਭੀਮ ਜੀ।
ਵਾਲਮੀਕੀ ਅੰਬੇਡਕਰ ਮਹਾਪੰਚਾਇਤ ਤੋਂ ਪੰਜਾਬ ਸਕੱਤਰ। ਮੈਂ ਭੈਣ ਸਿਮਰਨ ਦਾ ਪੂਰਾ ਸਾਥ ਦੇਵਾਂਗੀ, ਜਿਹੜੀ ਉਹਨਾਂ ਨੇ ਬੰਦ ਦੀ ਵੀ ਕਾਲ ਦਿੱਤੀ ਹੈ ਤੇ ਜਿਹੜਾ ਉਹਨਾਂ ਨੇ ਇੰਨਾ ਸੰਘਰਸ਼ ਕਰਕੇ ਪਰਚਾ ਦਰਜ ਕਰਵਾਇਆ। ਮੈਂ ਚਾਹੁੰਦੀ ਹਾਂ ਕਿ neeru bajwa ਦੀ ਗ੍ਰਿਫਤਾਰੀ ਹੋਵੇ ਤੇ ਉਹਨੂੰ ਪਤਾ ਲੱਗੇ ਕਿ ਧੀਆਂ ਬਾਰੇ ਕੀ ਤੇ ਕਿਸ ਤਰ੍ਹਾਂ ਕਹੀਦਾ, ਤੇ ਫਿਲਮ ਬਣਾਉਣ ਲੱਗਿਆ ਅਸੀਂ ਜੋ ਅਸੀਂ ਪ੍ਰਚਾਰ ਕਰਦੇ ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਆ। ਸਾਰਿਆਂ ਨੂੰ ਜੈ ਵਾਲਮੀਕੀ ਜੀ।
ਉਹਦੀ ਕਿਉਂ ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ? ਕਿਉਂ, ਕੀ ਸਮਝਦੇ ਹੋ ਤੁਸੀਂ?
ਗ੍ਰਿਫਤਾਰੀ ਇਸ ਕਰਕੇ ਨਹੀਂ ਹੋ ਰਹੀ ਕਿ ਪ੍ਰਸ਼ਾਸਨ ਦੇ ਅੱਗੇ ਉਹਦੀ ਕੋਈ ਹੈ ਨਹੀਂ। ਪ੍ਰਸ਼ਾਸਨ ਚਾਹੁੰਦਾ ਹੈ ਕਿ ਇਹ ਸਾਡੇ ਨਾਲ ਬਣੀ ਰਵੇ, ਅਸੀਂ ਥੋੜ੍ਹਾ ਬਹੁਤਾ ਇਹਦੇ ਕੋਲ ਲੈਂਦੇ ਰਹੀਏ, ਤੇ ਤਾਂ ਕਰਕੇ ਪ੍ਰਸ਼ਾਸਨ ਇਹਦੀ ਸੁਣ ਨਹੀਂ ਰਿਹਾ।
ਨੂੰ ਪਹਿਲਾਂ ਤੇ ਜੈ ਵਾਲਮੀਕੀ ਜੀ। ਜੋ ਕਿ neeru bajwa ਦਾ ਜਿਹੜਾ ਮਸਲਾ ਬੜਾ ਗੰਭੀਰ ਹੁੰਦਾ ਜਾ ਰਿਹਾ।
ਔਰ ਅਸੀਂ ਆਪਣੇ ਮੱਕੇ ਤੋਂ ਜਿਹੜਾ ਕੱਲ੍ਹ ਐਲਾਨ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਬੰਦ ਦਾ, ਪਰ ਇਹ ਇਕੱਲਾ ਅੰਮ੍ਰਿਤਸਰ ਨਹੀਂ ਹੋ ਸਕਦਾ। ਅਗਰ ਹੋਰ ਵੀ ਜਥੇਬੰਦੀਆਂ ਚਾਹੁੰਦੀਆਂ ਤਾਂ ਭਾਵੇਂ ਪੂਰਾ ਪੰਜਾਬ ਬੰਦ ਕਰ ਦੇਣ, ਪਰ ਇਹ ਪੂਰੀ ਜਥੇਬੰਦੀਆਂ ਦੇ ਅੱਗੇ ਅਸੀਂ ਰਿਕੁਐਸਟ ਕਰਦੇ ਹਾਂ, ਇਹ ਇਕੱਲਾ ਇੱਕ ਸੰਗਠਨ ਦਾ ਕੋਈ ਝਗੜਾ ਨਹੀਂ ਹੈ, ਇਹ ਪੂਰੇ ਸਮਾਜ ਦੀ ਗੱਲ ਹੈ ਤੇ ਸਾਰੇ ਸਮਾਜ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਜੇ ਅੱਜ ਨਾ ਬੋਲੇ ਤੇ ਫਿਰ ਤੁਸੀਂ ਕਦੇ ਨਹੀਂ ਬੋਲ ਪਾਓਗੇ। ਸਾਰਿਆਂ ਨੂੰ ਜੈ ਵਾਲਮੀਕੀ।
ਸਾਰਿਆਂ ਨੂੰ ਜੈ ਭੀਮ, ਜੈ ਵਾਲਮੀਕੀ ਜੀ, ਜੈ ਰਵਿਦਾਸ। ਮੇਰਾ ਨਾਮ ਸਿਮਰਨਜੀਤ ਕੌਰ ਹੈ, ਮੈਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਪੰਜਾਬ ਪ੍ਰਧਾਨ। ਜਿੱਦਾਂ ਕਿ ਪਿਛਲੇ ਦਿਨੀ ਮੈਨੂੰ ਭੁੱਖ ਹੜਤਾਲ ਕਰਕੇ ਪੰਜ ਦਿਨ neeru bajwa, ਜੋ ਕਿ ਫਿਲਮ buhe bariyan ਉਹਨਾਂ ਨੇ ਬਣਾਈ ਸੀਗੀ, ਪ੍ਰਸ਼ਾਸਨ ਇੰਨੀ ਕੁ ਨਿਕੰਮੀ ਆ ਕਿ ਸਾਨੂੰ ਬਾਰ-ਬਾਰ ਰੋਡਾਂ ਦੇ ਉੱਤੇ ਆਉਣਾ ਪੈਂਦਾ। ਤਾਂ ਫਿਰ ਐਸ ਐਸ ਪੀ ਨੇ, ਡਿਪਟੀ ਸਰ ਸਰ ਨੇ ਅੱਜ ਦਾ ਟਾਈਮ ਬਾਉਂਡ ਕੀਤਾ ਸੀਗਾ। ਮੈਨੂੰ ਲੱਗਦਾ ਕਿ ਪ੍ਰਸ਼ਾਸਨ ਨੇ ਬਿਲਕੁਲ ਹੀ neeru bajwa ਦੇ ਨਾਂ ਦਾ ਪਟਾ ਪਾਇਆ, ਜੋ ਕਿ ਜਲਦ ਹੀ ਇਹਨਾਂ ਦੇ ਗਲਾਂ 'ਚੋਂ ਪਟੇ ਲਾਹਣਾ ਜਾਣਦੇ ਆ। ਵਾਲਮੀਕੀ ਸੰਗਠਨ ਇਹਨਾਂ ਦੇ ਗਲਾਂ 'ਚੋਂ ਧੌਣ ਦਾ ਕਿਲਾ ਜਿਹੜਾ ਨਾ ਚੰਗੀ ਤਰ੍ਹਾਂ ਕੱਢਾਂਗੇ। ਉੱਨੀ ਤਰੀਕ ਨੂੰ ਅੰਮ੍ਰਿਤਸਰ ਬੰਦ ਦੀ ਕਾਲ ਆ, ਜੋ ਕਿ ਸਾਨੂੰ ਸੰਤ ਸਮਾਜ ਨੇ ਆਪਣਾ ਭਰਵਾਂ ਹੁੰਗਾਰਾ ਦਿੱਤਾ ਹੈ। ਮੈਂ ਧੀਆਂ ਦੇ ਹੱਕ ਦੀ ਆਵਾਜ਼ ਇੱਦਾਂ ਹੀ ਬਣੀ ਰਹੂਗੀ। ਮੈਂ ਆਪਣੀਆਂ ਭੈਣਾਂ ਨੂੰ ਅਪੀਲ ਕਰਦੀ ਹਾਂ ਕਿ ਉੱਨੀ ਤਰੀਕ ਦਿਨ ਸੋਮਵਾਰ ਨੂੰ ਅਸੀਂ ਅੰਮ੍ਰਿਤਸਰ ਬੰਦ ਦੀ ਕਾਲ ਆ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋਣ ਅਤੇ ਮੈਂ ਇੱਦਾਂ ਹੀ ਆਪਣੀਆਂ ਧੀਆਂ ਦੀ ਆਵਾਜ਼ ਚੱਕਾਂ।
ਇਹ ਕਿਉਂ ਵਾਰ-ਵਾਰ ਕੀਤਾ? ਦੂਸਰੀ ਤੁਹਾਡੀ ਤੀਸਰੀ ਵਾਰੀ ਤੁਹਾਡੀ ਭੁੱਖ ਹੜਤਾਲ ਤੇ ਕੀਤੀ ਹੋ ਰਹੀ ਹੈ, ਕਿਉਂ ਨਹੀਂ ਇਹ ਪ੍ਰਸ਼ਾਸਨ?
ਸਰ, ਪ੍ਰਸ਼ਾਸਨ ਨੇ ਪੈਸੇ ਖਾਧੇ ਹੋਏ, ਉਹ ਪਚਦੇ ਨਹੀਂ ਪਏ ਅਤੇ ਪਰ ਸਾਡਾ ਜਿਹੜਾ ਸਮਾਜ ਹੈ ਨਾ, ਇਹ ਪ੍ਰਸ਼ਾਸਨ ਦੇ ਜਿਹੜੇ ਖਾਧੇ ਹੋਏ ਪੈਸੇ ਅਸੀਂ ਇਹ ਵੀ ਕਢਵਾਵਾਂਗੇ। ਮੈਂ ਬਾਬਾ ਸਾਹਿਬ ਦੀ ਧੀ ਹਾਂ, ਜਿੰਨਾ ਤੱਕ ਸਾਨੂੰ ਹੱਕ ਮਿਲਦੇ ਨਹੀਂ ਉਹਨਾਂ ਤੱਕ ਇਹਨਾਂ ਕੋਲ ਪ੍ਰਸ਼ਾਸਨ ਕੋਲੋਂ ਖੋਹਣਾ ਵੀ ਜਾਣਦੇ ਹਾਂ। ਇੰਨਾ ਕਹਿੰਦੀ ਹੋਈ ਜੈ ਭੀਮ, ਜੈ ਵਾਲਮੀਕੀ।